ਕੀ ਹਾਲ ਆ ਬਾਈ ਜੀ?
ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਵਧੀਆ ਜੀ, ਵਧੀਆ ਵਧੀਆ।
ਠੀਕ ਠਾਕ ਆ?
ਮੈਂ ਸੁਣਿਆ ਯਾਰ ਤੇਰੇ ਭਰਾ ਨੇ ਤੇਰੇ ਨਾਲ ਚੰਗੀ ਨਹੀਂ ਕੀਤੀ ਹੈਗੀ।
ਕੀ ਕਰਤਾ ਉਹਨੇ?
ਯਾਰ ਮੈਂ ਸੁਣਿਆ ਉਹਨੇ ਤੇਰੇ ਤੇਰੀ ਵੱਟ ਤੇ ਪਪੂਲਰ ਲਾ ਤੇ ਨੇ ਯਾਰ।
ਉਹ ਕੋਈ ਗੱਲ ਨਹੀਂ ਬਾਈ, ਭਰਾ ਹੀ ਆਪਣਾ, ਕੋਈ ਚੱਕਰ ਵਾਲੀ ਗੱਲ ਨਹੀਂ।
ਨਹੀਂ ਉਹ ਤੇ ਠੀਕ ਏ, ਪਰ ਤੁਹਾਡਾ ਤਾਂ ਵੰਡਿਆ ਗਿਆ ਸੀ ਯਾਰ।
ਉਹ ਕੋਈ ਗੱਲ ਨਹੀਂ ਬਾਈ, ਵੰਡ ਹੋਈ ਸੀ ਪਰ ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਭਰਾਵਾਂ 'ਚ ਪਿਆਰ ਤਾਂ ਇੰਨਾ ਹੁੰਦਾ ਹੀ ਆ, ਉਹਨੇ ਵੱਟ ਤੇ ਬੂਟਾ ਲਾ ਲਏ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਨਹੀਂ ਉਹ ਤਾਂ ਕੋਈ ਚੱਕਰ ਨਹੀਂ।
ਹਾਂ
ਚੱਲ ਠੀਕ ਹੈ ਭਰਾ, ਮੈਂ ਤੇ ਤੇਰਾ ਫਾਇਦਾ ਸੋਚਦਾ ਸੀ, ਬਾਕੀ ਵੇਖ ਲੈ ਤੂੰ।
ਕੋਈ ਗੱਲ ਨਹੀਂ ਵੀਰਾ, ਕੋਈ ਚੱਕਰ।
ਹਾਂ ਚੱਲ ਠੀਕ ਏ। ਯਾਰ ਇਹ ਤਾਂ ਭੜਕਿਆ ਨਹੀਂ ਹੈਗਾ ਯਾਰ, ਇਹ ਤਾਂ ਇਹਨਾਂ ਨੇ ਫਿਰ ਲੜਨਾ ਨਹੀਂ। ਚਲੋ ਕੋਈ ਨਹੀਂ, ਦੂਜੇ ਕੋ ਜਾਂਦਾ ਫਿਰ।
ਯਾਰ ਲਾਈਟ ਵੀ ਨਹੀਂ ਆਈ ਹੈਗੀ ਕੱਲ ਦੀ, ਵੀ ਪਪੂਲਰ ਵੀ ਸੁੱਕੀ ਜਾਂਦੇ ਐ, ਵੀ ਦੋ ਤਿੰਨ ਦਿਨ ਹੋ ਗਏ, ਵੀ ਕਿੱਦਾਂ ਬਣੂ ਗੱਲ? ਲੱਗਦਾ ਨਹੀਂ ਕੋਈ ਸਿਸਟਮ ਜਿਹਾ ਯਾਰ, ਕਿੱਦਾਂ ਹੋਊ?
ਕੀ ਹਾਲ ਹੈ ਬਾਈ ਜੀ?
ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ, ਠੀਕ ਹੋ ਬਾਈ?
ਵਧੀਆ ਵਧੀਆ ਜੀ ਬਾਈ ਜੀ। ਹੋਰ ਪਾਣੀ ਪੂਣੀ ਲਾ ਲਿਆ?
ਪਾਣੀ ਪੂਣੀ ਕਿੱਥੇ ਲਾਣਾ ਹੈ ਯਾਰ, ਦੋ ਦਿਨ ਹੋ ਗਏ ਲਾਈਟ ਨਹੀਂ ਆਈ ਯਾਰ।
ਅੱਛਾ ਲੈਟ ਨਹੀਂ
ਲਾਈਟ ਨੂੰ ਬੈਠੇ ਹੋਏ ਆ, ਬੂਟਿਆਂ ਨੂੰ ਪਾਣੀ ਲਾਣਾ ਸੀ ਉਧਰ।
ਬਾਈ। ਯਾਰ ਤੈਨੂੰ ਬੂਟਿਆਂ ਨੂੰ ਪਾਣੀ ਲਾਉਣ ਨੂੰ ਪਿਆ ਬਾਈ, ਤੈਨੂੰ ਕੋਈ ਖਬਰ ਹੈਗੀ ਜੀ?
ਕੀ ਹੋ ਗਿਆ?
ਬਾਈ ਤੇਰੇ ਭਰਾ ਨੇ ਯਾਰ ਤੇਰੀ ਜ਼ਮੀਨ ਦੱਬ ਲਈ।
ਮੇਰੀ ਜ਼ਮੀਨ ਦੱਬ ਲਈ? ਉਹ ਕਿੱਦਾਂ?
ਯਾਰ ਉਹਨੇ ਤੇਰੀ ਜ਼ਮੀਨ 'ਚ ਖਾਲ ਪਾਤੀ
ਮੇਰੀ ਜ਼ਮੀਨ 'ਚ ਖਾਲ ਪਾਤੀ ਮੇਰੇ ਤੋਂ ਪੁੱਛੇ ਬਿਨਾਂ? ਐਡੀ ਜ਼ਰੂਰਤ ਉਹਦੀ?
ਯਾਰ।
ਕੋਈ ਨਹੀਂ, ਦੇਖਦੇ ਆ, ਕਰਦਾ ਗੱਲ ਜਾ ਕੇ ਉਹਦੇ ਨਾਲ। ਚਲ
ਹੁਣ ਬਣੂ ਗੱਲ, ਇਹ ਸ਼ਤਰ ਮੁਰਗ ਤਾਂ ਛੇਤੀ ਭੜਕ ਗਿਆ ਆ। ਹੂੰ ਕਰਨੇ ਆ ਕੋਈ ਹੱਲ।
ਉਹ ਗੱਲ ਸੁਣ ਓਏ, ਤੂੰ ਮੇਰੀ ਜ਼ਮੀਨ ਦੇ ਵਿੱਚ ਖਾਲ ਕਿੱਦਾਂ ਪਾਤੀ?
ਉਹ ਬਾਈ ਕੀ ਹੋ ਗਿਆ?
ਹੋਣਾ ਕੀ ਹੈ, ਤੂੰ ਖਾਲ ਪਾਤੀ ਯਾਰ, ਮੈਨੂੰ ਪੁੱਛੇ, ਮੇਰੇ ਤੋਂ ਪੁੱਛੇ ਬਿਨਾਂ ਖਾਲ ਪਾਤੀ ਤੂੰ।
ਉਹ ਬਾਈ ਯਾਰ ਥੋੜਾ ਜਿਹਾ ਪਾਣੀ ਰਹਿੰਦਾ ਸੀ, ਉਹ ਆਪਾਂ ਮੈਂ ਕਿਹਾ ਲਾਣਾ ਸੀ, ਉਹ ਲੱਗ ਨਹੀਂ ਰਿਹਾ।
ਉਹ ਯਾਰ ਪਾਣੀ ਦੀ ਗੱਲ ਨਹੀਂ ਹੈਗੀ ਯਾਰ, ਖਾਲ ਕਿੱਦਾਂ ਪਾਈ ਮੇਰੀ ਸਾਰੀ ਜ਼ਮੀਨ ਤੂੰ? ਵੇਖ ਕਨਾਲ ਮੇਰੀ ਜ਼ਮੀਨ ਲੈ ਗਿਆ ਸਾਰੀ ਤੂੰ, ਉਹ ਦੇਖ ਕਿਤੇ ਤੱਕ।
ਉਹ ਬਾਈ ਕੋਈ ਕੋਈ ਗੱਲ ਨਹੀਂ ਬਾਈ, ਤੂੰ ਵੀ ਤਾਂ ਮੇਰੇ ਵੱਟ ਤੇ ਬੂਟੇ ਲਾਏ ਹੀ ਆ।
ਤੇਰੀ ਵੱਟ ਤੇ ਬੂਟੇ ਕਿਹੜੇ ਲਾਏ? ਉਹ ਜ਼ਮੀਨ ਮੇਰੀ ਆਪਣੀ, ਆਪਣੀ ਜ਼ਮੀਨ 'ਚ ਬੂਟੇ ਲਾਏ ਮੈਂ।
ਬਾਈ ਤੇਰੀ ਕਿੱਦਾਂ ਜ਼ਮੀਨ ਹੋ ਗਈ ਯਾਰ? ਜ਼ਮੀਨ ਤਾਂ ਮੇਰੀ ਆ, ਤੇਰੇ ਬੂਟੇ ਲਗਾਏ ਆ ਸਗੋਂ ਵੱਟ ਤੇ ਆਪਾਂ।
ਐਵੇਂ ਵੱਟ ਤੇ ਬੂਟੇ ਲਾਏ, ਤੂੰ ਮੇਰੀ ਜ਼ਮੀਨ 'ਚ ਖਾਲ ਕਿੱਦਾਂ? ਇੱਥੇ ਆਉਂਦੀ ਤੇਰੀ ਇਹ ਦੇਖ, ਇਹ ਤੂੰ ਖਾਲ ਪਾਤੀ ਸਾਰੀ, ਇਹ ਆਪਣੀ ਜ਼ਮੀਨ 'ਚ ਬੂਟੇ ਲਾਏ ਆ ਮੈਂ, ਦੇਖ।
ਤੈਨੂੰ ਕੋਈ ਬਾਹਲਾ ਸ਼ੱਕ ਆ ਨਾ ਤਾਂ ਬੁਲਾ ਲਾ ਪਟਵਾਰੀ, ਅੱਜ ਹੀ ਕੱਟੀ ਕੱਟਾ ਕੱਢ ਲੈਨੇ ਆਪਾਂ।
ਪਟਵਾਰੀ ਨੂੰ ਵੀ ਬੁਲਾ ਲੈਂਦੇ ਆ, ਕੱਟੀ ਕੱਟੇ ਦੀ ਗੱਲ ਕਰ, ਇੱਥੇ ਸਾਹਨ ਨਿਕਲੂ ਪੂਰਾ ਸਾਹਨ, ਦੇਖੂ ਵੀ ਸਾਰੇ ਲੋਕ।
ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਤੂੰ ਬੰਦਿਆਂ ਪਿੱਛੇ ਲੱਗ ਗਿਆ ਹੁਣ।
ਕੋਈ ਬੰਦਿਆਂ ਪਿੱਛੇ ਨਹੀਂ ਲੱਗ ਗਿਆ ਮੈਂ, ਇਹ ਦੇਖ ਤੂੰ ਕੀ ਕੀਤਾ ਹੋਇਆ। ਕੋਈ ਨਹੀਂ, ਕਰਨਾ ਵਾ ਫੋਨ ਹੁਣੇ ਕਰਨਾ ਮੈਂ, ਕੋਈ ਨਹੀਂ ਕਰਦੇ ਆ।
ਕੋਈ ਗੱਲ ਨਹੀਂ, ਕਰ ਲਾਂਗੇ।
ਕੀ ਬਣਿਆ ਬਾਈ ਜ਼ਮੀਨ ਦਾ?
ਉਹ ਯਾਰ ਬਣਨਾ ਕੀ ਏ, ਉਹ ਤੇ ਬੰਦਾ ਪੈਂਦਾ ਹੀ ਬੜਾ ਅੱਗੋਂ।
ਯਾਰ ਪੈਂਦਾ ਕਿਉਂ ਹੈ ਯਾਰ ਉਹ?
ਉਹ ਯਾਰ ਉਹ ਕਹਿੰਦਾ ਪਟਵਾਰੀ ਸੱਦ ਲਓ।
ਯਾਰ ਪਟਵਾਰੀ ਬੰਦਾ ਤਾਂ ਯਾਰ ਇੱਕ ਮੈਨੂੰ ਜਾਣਦਾ ਹੈ, ਬੰਦਾ ਜਾਂਦਾ ਪਰ ਫੀਸ ਜ਼ਿਆਦਾ ਲੈਂਦਾ ਹੈ।
ਹੈਗਾ ਬੰਦਾ? ਉਹ ਫੀਸ ਦੀ ਗੁਰੂਆ ਟੈਨਸ਼ਨ ਨਾ ਲੈ ਤੂੰ, ਫੀਸ ਦੀ ਕੋਈ ਚੱਕਰ ਨਹੀਂ, ਫੀਸ ਆਪਾਂ ਭਰ ਦਿਆਂਗੇ, ਨੋਟਾਂ ਨਾਲ ਦੱਸ ਦਿਆਂਗੇ ਦੇ। ਇੱਕ ਵਾਰ ਤੂੰ ਪਟਵਾਰੀ ਬੁਲਾ, ਬੰਦਾ ਜਾਣਦਾ ਨਾ ਪੂਰਾ, ਗੱਲ ਆਪਣੇ ਹੱਕ 'ਚ ਹੋਊਗੀ।
ਬੰਦਾ ਪੱਕੀ ਤਰ੍ਹਾਂ, ਮੈਂ ਨਾ ਪੱਕੀ ਤਰ੍ਹਾਂ ਜਾਣਦਾ ਹੈ।
ਬਸ ਠੀਕ ਹੈ ਫਿਰ, ਫੋਨ ਕਰ ਫਿਰ ਉਹਨੂੰ।
ਮੈਂ ਕੋਈ ਨਾ ਬੰਦਾ ਤੈਨੂੰ ਮਿਲਾ, ਬੰਦਾ ਮੈਂ ਮਿਲਾ ਦੇਣਾ ਯਾਰ, ਕੋਈ ਨਹੀਂ।
ਚੱਲ ਠੀਕ ਹੈ ਫਿਰ, ਠੀਕ ਹੈ, ਚੱਲ ਜਾਈ।
ਆਹੋ ਜਾਂਦਾ ਬੰਦੇ ਅੱਜ।
ਮੇਰੀ ਗੱਲ ਸੁਣੋ, ਲੈਣੇ ਸੀ ਪੈਸੇ, ਲੈ ਲਏ ਸਾਰਿਆਂ ਤੋਂ?
ਹਾਂਜੀ ਹਾਂਜੀ, ਲੈ।
ਮੈਂ ਤੁਹਾਨੂੰ ਦੋਨਾਂ ਨੂੰ ਪੈਸੇ ਲੈਣ ਆਉਂਦੇ ਰੱਖਿਆ, ਤੁਸੀਂ ਪੈਸੇ ਕਿਉਂ ਨਹੀਂ ਲੈਂਦੇ? ਤੂੰ ਤੂੰ ਗੋਲ ਗੱਪਿਆ ਜਿਹਾ, ਤੂੰ ਆਪਣੀ ਢਿੱਡ ਤੇ ਹੱਥ ਮਾਰਦਾ ਰਹਿੰਦਾ, ਜਦੋਂ ਜਾਂਦਾ ਉੱਥੇ ਤੂੰ ਕਿਤੇ ਗੋਲ ਗੱਪੇ ਖਾਣੇ ਦਾ, ਕਦੇ ਕੀ ਖਾਣ ਲੱਗ ਜਾਂਦਾ ਹੈ। ਉਹ ਪੈਸੇ ਦੇਣ ਤੋਂ ਬੈਠਾ ਸੀ, ਉਹਨੇ ਫੋਨ ਕੀਤਾ, ਕਹਿੰਦਾ ਬੰਦਾ ਤੁਹਾਡਾ ਗੋਲ ਗੱਪੇ ਖਾ ਰਿਹਾ। ਉਹ ਤੂੰ ਓਏ ਜਲੇਬੀ ਦੇ ਮੂੰਹ ਵਾਲਿਆ, ਤੂੰ ਵੀ ਧਿਆਨ ਰੱਖਿਆ ਕਰ ਇਹਦਾ, ਠੀਕ ਹੈ? ਇਹ ਮੈਨੂੰ ਚੋਰ ਜਿਹਾ ਬੰਦਾ ਲੱਗਦਾ, ਜਿੱਪ ਜਿੱਪ ਚੈੱਕ ਕਰਿਆ ਕਰੇ ਦੀ ਜਦੋਂ ਲੋਕਾਂ ਕੋਲ ਪੈਸੇ ਲੈਂਦੇ ਆ।
ਸਤਿ ਸ੍ਰੀ ਅਕਾਲ ਪਟਵਾਰੀ ਸਾਹਿਬ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਵਧੀਆ ਵਧੀਆ। ਕੀ ਗੱਲ, ਫਸਾਇਆ ਕੋਈ ਸ਼ਿਕਾਰ?
ਸ਼ਿਕਾਰ ਇੱਕ ਨਹੀਂ, ਸ਼ਿਕਾਰ ਦੋ ਨੇ ਬਾਈ।
ਤੂੰ ਹੈ, ਕੀ ਚੱਕਰ ਕੀ ਹੈ?
ਚੱਕਰ ਹੈ ਇਹ ਜ਼ਮੀਨ ਦਾ ਰੌਲਾ ਹੈ, ਆਪਾਂ ਇਹਦੇ ਵਿੱਚ ਪੈਸੇ ਬਣਾ ਦੇਣੇ ਆ।
ਅੱਛਾ, ਤੇ ਰੋਲੇ ਜ਼ਮੀਨ ਦੇ ਨਿਬੇੜਨੇ ਆਪਾਂ, ਹੋਰ ਆਪਾਂ ਕਾਹਦੇ ਰੋਲੇ ਰੋਲੇ ਨਿਬੇੜਨੇ ਆ? ਤੂੰ ਇਹ ਦੱਸ, ਪੈਸੇ ਬਣਨਗੇ ਵਧੀਆ?
ਪੈਸੇ ਮੈਂ ਪੂਰੇ ਮੈਂ ਲਹਿਰਾਂ ਬਹਿਰਾਂ ਲੱਗੀਆਂ ਨੇ ਪੈਸੇ।
ਤੇਰਾ ਮੇਰੇ
ਆਪਾਂ ਤਾਂ ਰਾਤ ਤੱਕ
ਅੱਛਾ, ਏਡੇ ਕਿੰਨੇ ਕੁ ਪੈਸੇ ਦੇ ਦੇਣੇ ਉਹਨਾਂ ਨੇ ਰਾਤ ਤੱਕ ਗਿਣਦੇ ਰਹਿਣ। ਚੱਲ ਕੋਈ ਨਹੀਂ, ਚੱਲ ਮੈਂ ਆਇਆ, ਤੇ ਐਡਰੈਸ ਦੇ ਦੇ ਮੈਨੂੰ।
ਐਡਰੈਸ ਤੁਹਾਨੂੰ ਮੈਂ ਦੇ ਦਿੰਦਾ ਤੇ ਮੈਂ ਫੋਨ ਕਰ।
ਚਲੋ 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 ਵੀ ਮੁੰਡਿਓ, ਆ ਫੜੋ ਸਮਾਨ, ਕੰਮ ਆ ਗਿਆ ਹੈ, ਚੱਲੀਏ ਆਪਾਂ।
ਆ ਰਿਹਾ ਪਟਵਾਰੀ ਛੋਟਿਆ, ਕੋਈ ਨਹੀਂ, ਫਿਰ ਅੱਜ ਫੈਸਲਾ ਇੱਥੇ ਹੀ ਹੋਏਗਾ।
ਤਾਂ ਫਿਰ ਕੀ ਹੋ ਗਿਆ ਜੇ ਪਟਵਾਰੀ ਆ ਗਿਆ, ਯਮਰਾਜ ਥੋੜੀ ਨਾ ਆ ਗਿਆ ਜਿਹੜਾ ਆਂਦੇ ਚੱਕ ਲੂ।
ਕੋਈ ਨਹੀਂ ਕੋਈ ਨਹੀਂ, ਪਟਵਾਰੀ ਤਾਂ ਯਮਰਾਜ ਇੱਕ ਚੀਜ਼ ਹੈ, ਉਹ ਪਤਾ ਨਹੀਂ ਹੈਗਾ ਤੈਨੂੰ ਗੱਲਾਂ ਦਾ ਫਿਰ।
ਤੇ ਕੋਈ ਗੱਲ ਨਹੀਂ, ਫਿਰ ਦੇਖ ਲੈਂਦੇ ਆ, ਬੁਲਾ ਪਟਵਾਰੀ ਨੂੰ।
ਕੋਈ ਨਹੀਂ, ਆਵਣ ਦੇ। ਆ ਜਾਓ ਪਟਵਾਰੀ ਸਾਹਿਬ।
ਹਾਂਜੀ, ਵਧੀਆ ਵਧੀਆ।
ਕੀ ਹਾਲ ਹੈ ਪਟਵਾਰੀ ਸਾਹਿਬ, ਠੀਕ ਹੋ?
ਹਾਂਜੀ ਹਾਂਜੀ।
ਇਹ ਦੇਖੋ ਯਾਰ,
ਇਹ ਕੀ ਦੇਖਣ ਦਾ ਟੱਟੀ ਕੀਤੀ ਕਿਸੇ ਨੇ?
ਉਹ ਪਟਵਾਰੀ ਸਾਹਿਬ ਟੱਟੀ ਨਹੀਂ ਕਹਿੰਦਾ।
ਅੱਛਾ,
ਇਹ ਦੇਖੋ ਵੀ ਵੱਟ ਕਿੱਧਰ ਤੋਂ ਪਾਈ ਹੈ, ਖਾਲ ਦੇਖੋ ਕਿੱਧਰ ਪਾਈ ਹੈ। ਮੇਰੇ ਬੂਟੇ ਕੇ ਨਾਲ ਨਾਲ ਹੈ ਬੰਦੇ ਖਾਲ ਪਾਈ ਮੇਰੀ।
ਪਟਵਾਰੀ ਸਾਹਿਬ ਮੇਰੀ ਗੱਲ ਸੁਣੋ, ਇਹਨੇ ਮੇਰੀ ਜ਼ਮੀਨ ਦੇ ਵਿੱਚ ਵੱਟ ਪਾਏ ਸੀ ਤੇ ਇੱਥੇ ਬੂਟੇ ਲਾਏ ਸੀ, ਮੈਂ ਇਹਨੂੰ ਕੁਛ ਨਹੀਂ ਕਿਹਾ। ਇਹਦੀ ਮਾੜੀ ਜਿਹੀ ਮੈਂ ਖਾਲ ਪਾਈ, ਉਹ ਵੀ ਇਹਨੂੰ ਮੈਂ ਕਿਹਾ ਆ ਮੈਂ ਤੇਰੀ ਖਾਲ ਉਦਾਂ ਹੀ ਸਾਫ਼ ਕਰ ਦੂੰਗਾ, ਪਰ ਇਹ ਲੜਾਈ ਤੇ ਆ ਗਿਆ ਫਿਰ।
ਲੜਾਈ ਤੇ ਨਹੀਂ ਆ ਗਿਆ ਆਪੇ।
ਕੋਈ ਨਹੀਂ, ਕੋਈ ਗੱਲ ਕੋਈ ਗੱਲ ਕੋਈ ਗੱਲ ਨੀ। ਦੇਖੋ, ਆਪਾਂ ਹੁਣੇ ਥੋੜਾ ਨਿਬੇੜ ਦਿੰਦੇ ਆ।
ਨਿਬੇੜੋ ਨਿਬੇੜੋ ਫਿਰ ਪਟਵਾਰੀ ਸਾਹਿਬ,
ਫੀਤਾ ਮਾਰਨਾ
ਨਿਬੇੜੋ ਯਾਰ, ਸਾਨੂੰ ਵੀ ਨਿਬੇੜਾ ਚਾਹੀਦਾ।
ਫੀਤਾ ਮਾਰੋ।
ਨਕਸ਼ੇ ਦੇ ਹਿਸਾਬ ਨਾਲ, ਜਿਹਦੀ ਜ਼ਮੀਨ ਹੋਈ ਉਹ ਲੈ ਲੂ ਆਪਣੀ, ਗੱਲ ਖਤਮ।
ਉਹ ਨਕਸ਼ੇ ਨੂੰ ਬਾਈ ਜੀ ਘਰ ਨਹੀਂ ਪਾਣਾ, ਤੁਸੀਂ ਜ਼ਮੀਨ ਨਾਪੋ ਬਸ।
ਉਹ ਜ਼ਮੀਨ ਹੀ ਨਾਪਣ ਦਾ, ਠੰਡਾ ਰਹਿ, ਕੀ ਹੋ ਗਿਆ ਤੈਨੂੰ?
ਜ਼ਮੀਨ ਦਾ ਵੀ ਨਕਸ਼ਾ ਹੁੰਦਾ ਓਏ, ਜ਼ਮੀਨ ਦਾ ਵੀ ਨਕਸ਼ਾ ਹੁੰਦਾ ਹੈ, ਸਮਝਿਆ ਕਰ ਗੱਲ ਨੂੰ।
ਹਾਂ ਵੱਧ ਜਾਣ ਦਾ ਪਟਵਾਰੀ ਨਾਲੋਂ।
ਚਲੋ, ਓ ਹੈਲੋ, ਆ ਮਾਰ ਫੀਤਾ ਮਾਰ ਮਾਰ, ਹੁਣੇ ਨਿਬੇੜ ਦਿੰਦੇ ਆ ਕੰਮ।
ਫੀਤਾ ਮਾਰ ਯਾਰ।
ਜਾਣਦੇ ਜਾਣਦੇ ਪਿੱਛੇ ਜਾਣਦੇ, ਥੋੜਾ ਹੋਰ ਪਿੱਛੇ ਜਾਣਦੇ, ਜਾਣਦੇ ਜਾਣਦੇ ਪਿੱਛੇ, ਬਸ ਬਸ ਬਸ। ਲੈ ਬਈ, ਫੀਤੇ ਦੇ ਹਿਸਾਬ ਨਾਲ ਤਾਂ ਬਈ ਜ਼ਮੀਨ ਆ ਬਾਈ ਦੀ ਹੈ।
ਭਾਜੀ
ਜ਼ਮੀਨ ਬਾਈ ਜੀ ਮੇਰੀ ਸੀ, ਇਹਨੇ
ਨਹੀਂ ਤੇ
ਨਹੀਂ ਨਹੀਂ,
ਇਹਦੀ।
ਨਹੀਂ ਨਹੀਂ
ਉਹ ਤੇਰੀ ਹੈ, ਆ ਜਿਹੜੀ ਖਾਲ ਹੈ ਨਾ, ਇਹ ਬਾਈ ਦੀ ਜ਼ਮੀਨ 'ਚ ਪਾਈ ਹੋਈ ਹੈ।
ਭਾਜੀ, ਫੀਤਾ ਥੋੜਾ ਸਾਡੇ ਹਿਸਾਬ ਨਾਲ ਮਾਰੋ।
ਹਾਂਜੀ,
ਓਏ ਆਹ ਕੀ ਆਹ ਕੀ ਪੈਸੇ ਦੇਣਾ ਪਟਵਾਰੀ ਨੂੰ?
ਕੀ ਹੈ ਪੈਸੇ? ਉਹ ਇਹਦਾ ਪ੍ਰਸ਼ਾਦ ਆ, ਪੈਸੇ ਕਿਹੜੇ?
ਚੰਗਾ ਫਿਰ ਪ੍ਰਸ਼ਾਦ ਲੈ ਕੇ ਜਾਇਓ ਫਿਰ। ਸਮਝ ਲੱਗਦੀ ਵੀ ਕਿਸੇ ਗੱਲ ਦੀ?
ਕਿਹੜੀ ਗੱਲ ਓਏ?
ਪਟਵਾਰੀ ਆਪਣੇ ਤੋਂ ਪੈਸੇ ਖਾਈ ਜਾਂਦਾ, ਇਹ ਸਾਲਾ ਆਪਾਂ ਨੂੰ ਲੜਾਈ ਜਾਂਦਾ,
ਪਟਵਾਰੀ ਪੈਸੇ ਖਾਈ ਲੜਾਈ ਜਾਂਦਾ, ਕੀ ਮਤਲਬ ਤੇਰਾ ਓਏ?
ਆਪਣੇ ਨਾਲ ਸਿਆਸਤ ਖੇਡ ਰਿਹਾ ਬਾਈ।
ਇਹ ਬੰਦੇ ਤੁਹਾਡੀ ਨਾਲ
ਹਾਂ ਆਪਣਾ ਤੇ ਫਿਰ ਵੀ ਆਪਣਾ ਬਾਈ।
ਪਟਵਾਰੀ ਤੇਰੀ।
ਉਹ ਤਾਂ ਭੱਜ ਗਏ।
ਉਹ ਤਾਂ ਭੱਜ ਗਏ ਹੈ ਨਾ, ਉਹਨਾਂ ਫੀਤੇ ਵਾਲੇ ਨਾ ਦੇਖ ਲਈਏ ਪਹਿਲੇ।
ਹਾਂ, ਫੀਤੇ ਵਾਲਾ
ਆ ਜਾ,
ਫੜੋ ਫੀਤੇ ਵਾਲਿਓ।
ਫੜੋ ਓਏ। ਮੈਂ ਭੱਜੇ ਨਾ ਬਾਣਾ ਚੋਂ, ਭਜਾਏ ਨਾ ਕੁੱਤੀਆਂ। ਉਹ ਬਾਈ, ਇਹ ਵੇਖ ਪਟਵਾਰੀ ਦਾ ਫੀਤਾ ਤੇ ਹੱਥੀ ਪਿਆ। ਚੱਲ ਜੋ ਵਟਿਆ ਸੋ ਖੱਟਿਆ, ਇਹਨੂੰ ਤੇ ਰੱਖ, ਇਹਦੇ ਨਾਲ ਜ਼ਮੀਨ ਮਿਣਿਆ ਕਰਾਂਗੇ।
ਪਰ ਇੱਕ ਗੱਲ ਤਾਂ ਹੈ ਬਾਈ, ਬੰਦੇ ਆਪਾਂ ਦੋਵਾਂ ਭਰਾਵਾਂ ਨੂੰ ਵੇਖ ਕੇ ਜਰਦੇ ਨਹੀਂ ਹੈਗੇ।
ਹਾਂ, ਉਹ ਅੱਜ ਕੱਲ ਕੋਈ ਵੀ ਨਹੀਂ ਜਰਦਾ ਵੀਰ, ਇਹ ਕਹਿੰਦੇ ਵੀ ਭਾਂਡੇ ਖੜਕਦੇ ਰਹਿਣ।
ਕੋਈ ਨੀ, ਅੱਜ ਤੋਂ ਬਾਅਦ ਆਪਾਂ ਲੜਿਆ ਨਹੀਂ, ਅੱਜ ਤੋਂ ਬਾਅਦ ਆਪਾਂ ਲੜਿਆ ਨਹੀਂ ਕਰਨਾ।
ਨਹੀਂ ਨਹੀਂ ਯਾਰ, ਆਪਾਂ ਲੜਿਆ ਨਹੀਂ ਕਰਨਾ। ਬੰਦੇ ਪਿੱਛੇ ਲੱਗ ਕੇ ਮੈਂ ਵੀ ਥੋੜਾ ਭੜਕ ਗਿਆ ਸੀ, ਤੇ ਤੇਰਾ ਵੱਡਾ ਭਰਾ ਤੇਰੇ ਤੋਂ ਮਾਫੀ ਮੰਗਦਾ ਯਾਰ। ਹੈ ਆਪਾਂ ਲੜਿਆ ਨਹੀਂ ਕਰਨਾ ਅੱਜ ਤੋਂ ਬਾਅਦ।
ਕੋਈ ਗੱਲ ਨੀ।
ਚੱਲ ਆ ਆਪਾਂ ਦੇਖੀਏ ਤੂੜੀ ਤਾੜੀ, ਆ ਜਾ।
ਆ ਜਾ।